ਪੰਜਾਬ ਅਧਿਕਾਰ ਯਾਤਰਾ ਇੱਕੀ ਨਵੰਬਰ ਦੋ ਹਜ਼ਾਰ ਸੋਲਾਂ ਦੇ ਉਸ ਦਿਨ ਨੂੰ ਸਮਰਪਿਤ ਹੈ, ਜਿਸ ਦਿਨ ਪੰਜਾਬ ਵਿਧਾਨ ਸਭਾ ਵਿੱਚ ਸਾਡੇ ਵੱਲੋਂ ਪੰਜਾਬ ਦੇ ਪਾਣੀਆਂ ਦੀ ਕੀਮਤ ਵਸੂਲਣ ਦਾ ਮੁੱਦਾ ਵਿਧਾਨ ਸਭਾ ਵਿੱਚ ਚੁੱਕਿਆ ਗਿਆ ਸੀ ਅਤੇ ਸਾਨੂੰ ਦੋਵਾਂ ਭਰਾਵਾਂ ਨੂੰ ਮਾਰ ਖਾਣੀ ਪਈ ਸੀ ਅਤੇ ਸਰਕਾਰੀ ਆਦੇਸ਼ਾਂ ਉੱਤੇ ਸਾਨੂੰ ਮਾਰਸ਼ਲਾਂ ਨੇ ਵਿਧਾਨ ਸਭਾ ਵਿੱਚੋਂ ਬਾਹਰ ਸੁੱਟ ਦਿੱਤਾ ਸੀ। ਇਹ ਜਾਣਕਾਰੀ ਸਿਮਰਜੀਤ ਸਿੰਘ ਬੈਂਸ ਨੇ ਦਿੱਤੀ ਹੈ। ਉਹਨਾਂ ਕਿਹਾ ਕਿ ਉਸ ਦਿਨ ਸਰਕਾਰੀ ਮਤੇ ਦੇ ਰੂਪ ਵਿੱਚ ਸਰਬਸੰਮਤੀ ਨਾਲ ਬਿੱਲ ਪਾਸ ਕਰਕੇ ਪੰਜਾਬ ਸਰਕਾਰ ਨੂੰ ਆਦੇਸ਼ ਜਾਰੀ ਕਰਨਾ ਪਿਆ ਸੀ ਕਿ ਰਾਜਸਥਾਨ, ਹਰਿਆਣਾ, ਦਿੱਲੀ ਤੋਂ ਪਾਣੀ ਦੀ ਕੀਮਤ ਵਸੂਲੀ ਲਈ ਬਿੱਲ ਭੇਜੇ ਜਾਣ। ਉਸ ਦੀ ਇੰਟੀਮੇਸ਼ਨ ਕਾਪੀ ਜਾਣਕਾਰੀ ਹਿੱਤ ਕੇਂਦਰ ਸਰਕਾਰ ਨੂੰ ਭੇਜੀ ਜਾਣ ਬਾਰੇ ਸਿਮਰਜੀਤ ਸਿੰਘ ਬੈਂਸ ਨੇ ਅਫਸੋਸ ਕਰਦੇ ਕਿਹਾ ਕਿ ਚਾਰ ਸਾਲ ਬੀਤ ਗਏ, ਪਰ ਸੂਬਾ ਸਰਕਾਰ ਨੇ ਪਾਣੀ ਦੀ ਵਸੂਲੀ ਲਈ ਬਿੱਲ ਤੱਕ ਬਣਾ ਕੇ ਨਹੀਂ ਭੇਜੇ। ਜੇਕਰ ਸੂਬਾ ਸਰਕਾਰ ਕੋਲ ਖਜ਼ਾਨੇ ਦੇ ਰੂਪ ਵਿੱਚ ਸਰਪਲਸ ਰੈਵਨਿਊ ਹੈ, ਫਿਰ ਸਾਨੂੰ ਜ਼ਰੂਰਤ ਨਹੀਂ, ਪਰ ਸਾਡਾ ਸੂਬਾ ਤਿੰਨ ਲੱਖ ਕਰੋੜ ਤੋਂ ਵੱਧ ਦਾ ਕਰਜ਼ਈ ਹੈ। ਸਾਡੇ ਕਿਸਾਨ ਮਜ਼ਦੂਰ ਕਰਜ਼ੇ ਵਿੱਚ ਫਸੇ ਹੋਏ ਹਨ। ਬੈਂਸ ਨੇ ਦੱਸਿਆ ਕਿ ਸਾਡੇ ਵੱਲੋਂ ਇੱਕੀ ਲੱਖ ਲੋਕਾਂ ਦੇ ਦਸਤਖਤ ਵਾਲੀ ਪਟੀਸ਼ਨ ਤਿਆਰ ਕੀਤੀ ਗਈ। ਉਹਨਾਂ ਕਿਹਾ, ਜਾਂ ਤਾਂ ਪਾਣੀ ਦੀ ਰਕਮ ਵਸੂਲੀ ਜਾਵੇ, ਨਹੀਂ ਤਾਂ ਪਾਣੀ ਦੇਣਾ ਬੰਦ ਕੀਤਾ ਜਾਵੇ। ਇਹ ਮੰਗ ਲੈ ਕੇ ਇਹ ਯਾਤਰਾ ਦੀ ਸ਼ੁਰੂਆਤ ਹਰੀਕੇ ਪੱਤਣ ਤੋਂ ਪੰਜਾਬ ਵਿਧਾਨ ਸਭਾ ਦੀ ਪਟੀਸ਼ਨ ਕਮੇਟੀ ਵਿੱਚ ਇਹ ਕੇਸ ਦਾਇਰ ਕਰਨ ਪੁੱਜੇ।
ਸ਼ੁਭ ਕਰ ਮਨ ਤੇ ਕਬਹੂ ਨ।
ਮੈਂ ਕੱਲ ਪ੍ਰੈਸ ਕਾਨਫਰੰਸ ਦੇ ਜ਼ਰੀਏ ਟੋਟਲ ਸਭ ਕੁਝ ਦੱਸ ਦਿੱਤਾ। ਜਿਹੜਾ ਰੂਟ ਹੈ ਸਾਡਾ, ਜਿਹੜਾ ਪ੍ਰੋਗਰਾਮ, ਉਹਦਾ ਕੋਈ ਸਵਾਲ ਹੈਗਾ ਤਾਂ ਜ਼ਰੂਰ ਕਰ ਲਓ।
ਬੈਂਸ ਸਾਹਿਬ, ਕਿੱਥੋਂ ਦੇ ਕਿੱਥੇ ਯਾਤਰਾ ਕੱਢੀ ਜਾ ਰਹੀ ਹੈ? ਕਿੱਥੋਂ ਤੋਂ ਕਿੱਥੇ ਤੱਕ ਕੱਢੀ ਸੀ ਤੇ ਕਿ- ਕਿੱਥੇ ਲੈ ਕੇ ਜਾ ਰਹੇ ਹੋ?
ਹਰੀਕੇ ਪੱਤਨ ਤੋਂ ਚੰਡੀਗੜ੍ਹ ਸੱਤ ਸੌ ਕਿਲੋਮੀਟਰ, ਚਾਰ ਦਿਨ ਤੇ ਤਿੰਨ ਰਾਤਾਂ। ਅੱਜ ਅਸੀਂ ਪਟਿਆਲਾ ਤੋਂ ਚੱਲ ਕੇ ਮੋਹਾਲੀ, ਮੋਹਾਲੀ ਤੋਂ ਚੰਡੀਗੜ੍ਹ, ਇੱਕੀ ਲੱਖ ਲੋਕਾਂ ਦੀ ਸਾਈਨ ਕੀਤੀ ਪਟੀਸ਼ਨ, ਪਾਣੀ ਦੀ ਕੀਮਤ ਵਸੂਲ ਕਰੋ ਜਾਂ ਪਾਣੀ ਦੇਣਾ ਬੰਦ ਕਰੋ। ਸੋ ਇਹ ਪੰਜਾਬ ਅਧਿਕਾਰ ਯਾਤਰਾ, ਪਹਿਲਾ ਸਾਡਾ ਸੰਵਿਧਾਨਕ ਰਾਈਟ ਪਾਣੀਆਂ ਦਾ ਸੀ, ਜਿਹੜਾ ਕੇਂਦਰ ਨੇ ਕੁਹਾੜਾ ਮਾਰ ਕੇ ਲੁੱਟਿਆ। ਦੂਸਰਾ ਕੁਹਾੜਾ ਵੱਜਿਆ ਖੇਤੀ ਸੁਧਾਰ ਕਾਲਾ ਕਾਨੂੰਨ ਬਣਾ ਕੇ, ਜਿਹੜਾ ਕਿ ਕੇਂਦਰ ਨਹੀਂ ਬਣਾ ਸਕਦਾ ਸੀ। ਸੋ ਇਸ ਕਰਕੇ ਅਸੀਂ ਜਿਹੜੀ ਪੰਜਾਬ ਅਧਿਕਾਰ ਯਾਤਰਾ ਅੱਜ ਸਮਾਪਤੀ ਤੋਂ ਬਾਅਦ ਅਗਲਾ ਜਿਹੜਾ ਕਿਸਾਨ ਜਥੇਬੰਦੀਆਂ ਦਾ ਪ੍ਰੋਗਰਾਮ ਆ, ਉਹਨੂੰ ਪੂਰਨ ਸਮਰਪਿਤ ਹੋ ਕੇ ਹਰ ਹੀਲੇ ਕਾਮਯਾਬ ਕਰਾਂਗੇ।
ਛੱਬੀ ਤਰੀਕ ਨੂੰ ਕਿਸਾਨ ਜਾ ਰਹੇ ਨੇ ਦਿੱਲੀ, ਤੁਸੀਂ ਵੀ ਉਹਨਾਂ ਦੇ ਨਾਲ?
ਬਿਲਕੁਲ ਜਾਵਾਂਗੇ, ਬਿਲਕੁਲ ਜਾਵਾਂਗੇ। ਮੈਂ ਪਹਿਲਾਂ ਕਹਿ ਕੇ ਹਟਿਆ ਕਿ ਕਿਸਾਨ ਜਥੇਬੰਦੀਆਂ ਕੋਈ ਪ੍ਰੋਗਰਾਮ ਦੇਣਗੀਆਂ, ਅਸੀਂ ਹਰ ਪ੍ਰੋਗਰਾਮ ਨੂੰ ਪੂਰਨ ਸਹਿਯੋਗ ਦੇ ਕੇ ਕਾਮਯਾਬ ਕਰਾਂਗੇ।
ਤੁਹਾਨੂੰ ਲੱਗਦਾ ਨਹੀਂ ਡਿਕਟੇਟਰਸ਼ਿਪ ਕਰ ਰਿਹਾ ਮੋਦੀ ਸਰਕਾਰ, ਜਿਹੜੀ ਡਿਕਟੇਟਰਸ਼ਿਪ ਕਰ ਰਹੀ ਹੈ ਸਾਰੀ?
ਸੌ ਪਰਸੈਂਟ। ਸਾਡੇ ਜਿਹੜੇ ਸੂਬਿਆਂ ਦੇ ਅਧਿਕਾਰ ਆ, ਫੈਡਰਲਿਜ਼ਮ ਆ, ਸੰਘੀ ਢਾਂਚਾ ਸਾਡਾ ਸੰਵਿਧਾਨ ਹੈਗਾ, ਸੂਬਿਆਂ ਦੇ ਅਧਿਕਾਰਾਂ ਦੇ ਉੱਤੇ ਡਾਕਾ ਮਾਰ ਰਹੀ ਹੈ ਮੋਦੀ ਸਰਕਾਰ ਡਿਕਟੇਟਰ ਬਣ ਕੇ, ਜਿਹੜਾ ਕਿ ਦੇਸ਼ ਨੂੰ ਕਮਜ਼ੋਰ ਕਰਨ ਵਾਸਤੇ ਤੋਰਾ ਤੁਰ ਪਿਆ। ਸਾਡਾ ਦੇਸ਼ ਮਜ਼ਬੂਤ ਕਿੱਦਾਂ? ਜਦੋਂ ਫੈਡਰਲਿਜ਼ਮ ਦੇ ਅੰਦਰ, ਸੰਘੀ ਢਾਂਚੇ ਦੇ ਅੰਦਰ ਆਪੋ ਆਪਣੀਆਂ ਸੰਵਿਧਾਨਕ ਸ਼ਕਤੀਆਂ ਤੇ ਸੀਮਿਤ ਰਹੂਗਾ ਕੰਮ। ਸੋ ਮੇਰੀ ਫੇਰ ਪੰਜਾਬ ਦੇ ਜਿਹੜੇ ਬੀਜੇਪੀ ਦੇ ਲੀਡਰਸ ਆ, ਉਹਨਾਂ ਨੂੰ ਅਪੀਲ ਆ ਕਿ ਤੁਸੀਂ ਕਸਟੋਡੀਅਨ ਹੋ ਕੇਂਦਰ ਦੀ ਸਰਕਾਰ ਦੇ ਵਿੱਚ ਪੰਜਾਬ ਦੀ ਲੀਡਰਸ, ਜਾ ਕੇ ਮਸਲੇ ਦਾ ਹੱਲ ਕਰਾਓ। ਅਸੀਂ ਉਹ ਲੋਕ ਆ ਜਿਹੜੇ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਤੇ ਦੇਸ਼ ਦੀਆਂ ਸਰਹੱਦਾਂ ਦੀ ਰਾਖੀ ਕਰਨ ਵਾਸਤੇ ਨੰਬਰ ਇੱਕ ਤੇ ਹੈਗੇ।
ਜੇ ਗੱਲ ਕੀਤੀ ਜਾਏ ਕੈਪਟਨ ਸਰਕਾਰ ਦੀ, ਕੈਪਟਨ ਸਰਕਾਰ ਕਿਉਂ ਨਹੀਂ ਨਾਲ ਚੱਲਦੀ ਹੈਗੀ ਸਾਰੇ ਹੱਕਾਂ ਦੇ ਵਾਸਤੇ ਕਿਸਾਨਾਂ ਦੇ ਵਿੱਚ? ਵਿਚਾਰੇ ਧਰਨਾ ਲਗਾ ਕੇ ਬੈਠੇ।
ਰਾਜਨੀਤੀ, ਚਾਹੇ ਕੈਪਟਨ, ਚਾਹੇ ਬਾਦਲ, ਚਾਹੇ ਆਮ ਆਦਮੀ ਪਾਰਟੀ, ਰਾਜਨੀਤੀ ਹੋ ਰਹੀ ਆ। ਕੇਜਰੀਵਾਲ ਸਾਹਿਬ ਦੀ ਪਾਰਟੀ, ਮੇਰੀ ਭਗਵੰਤ ਮਾਨ ਜੀ ਨੂੰ ਅਪੀਲ ਆ ਵੀ ਇੱਥੇ ਤਾਂ ਤੁਸੀਂ ਕਿਸਾਨ ਦੀ ਮਦਦ ਕਰ ਰਹੇ ਹੋ ਤੇ ਤੁਹਾਡੇ ਰਾਸ਼ਟਰੀ ਪ੍ਰਧਾਨ ਦਿੱਲੀ ਦੇ ਮੁੱਖ ਮੰਤਰੀ, ਉਹ ਕਹਿੰਦੇ ਅਸੀਂ ਦਿੱਲੀ ਵੜਨ ਨਹੀਂ ਦੇਣਾ। ਸੋ ਮੇਰੀ ਭਗਵੰਤ ਮਾਨ ਹੋਰਾਂ ਨੂੰ ਵੀ ਅਪੀਲ ਆ ਕਿ ਕਿਰਪਾ ਕਰਕੇ ਕੇਜਰੀਵਾਲ ਸਾਹਿਬ ਦੇ ਨਾਲ ਮਸਲਾ ਟੇਕ ਅਪ ਕਰੋ। ਉੱਥੇ ਪਹੁੰਚੇ ਕਿਸਾਨਾਂ ਦਾ, ਕਿਸਾਨਾਂ ਦੇ ਹਮਾਇਤੀਆਂ ਦਾ ਰੋਟੀ ਪਾਣੀ ਦਾ ਬੰਦੋਬਸਤ, ਰਹਿਣ ਦਾ ਬੰਦੋਬਸਤ ਦਿੱਲੀ ਗਵਰਨਮੈਂਟ ਕੇਜਰੀਵਾਲ ਸਾਹਿਬ ਤੋਂ ਕਰਵਾ ਕੇ ਆਉਣ।